ਨਹਾ ਲਿਆ ਇਹਨੇ?
ਆਹ।
ਪਾਇਆ ਮੁੰਡੇ ਨੇ ਅੱਜ ਕਾਲਾ ਕੁੜਤਾ ਪਜਾਮਾ ਫੇਰ।
ਪਤਾ ਕੀ ਆ, ਮੀਂਹ ਪਿਆ ਸੀ ਤੇ ਠੰਡ ਠੰਡ ਜਿਹੀ ਹੋ ਗਈ ਆ, ਤੇ ਮੈਂ ਕਿਹਾ ਚੱਲ ਫੁੱਲ ਬਾਹਾਂ ਦੇ ਕੱਪੜੇ ਪਾ ਦਿੰਨੀ ਆ।
ਨਹੀਂ, ਆ ਬੜਾ ਸੋਹਣਾ ਲੱਗਾ ਨਾ ਕੁੜਤਾ ਪਜਾਮਾ ਇਹਦਾ।
ਆਹੋ, ਮੈਂ ਕਿਹਾ ਛੋਟਾ ਹੋ ਜਾਣਾ ਵਾ ਮੁੜ ਕੇ, ਘਰ ਹੀ ਪਾ ਦਿੰਨੀ ਆ।
ਆਹ।
ਇਹ ਸਾਡਾ ਸ਼ੇਰ ਬੰਦਾ, ਸ਼ੇਰ ਜੱਟ।
ਹਾਂ।
ਹੈਂ, ਜਦੋਂ ਜੱਟ ਰੈਡੀ ਹੁੰਦਾ ਥੋੜਾ ਕੀ ਲੱਗਦਾ?
ਟਾਈਮ ਲੱਗਦਾ।
ਟਾਈਮ ਲੱਗਦਾ।
ਅਸਲ ਵਿੱਚ ਇਹ ਹੈ ਕਿ ਤਨਵੀਰ ਨੇ ਕੱਲ ਨਹਾਤਾ ਨਹੀਂ, ਕੱਲ ਵੀ ਮੀਂਹ ਆਉਣ ਡਿਆ ਸੀ ਤੇ ਕੱਲ ਵੀ ਕਹਿੰਦਾ ਵੀ ਮੈਨੂੰ ਠੰਡ ਲੱਗਦੀ ਆ, ਤੇ ਅੱਜ ਇਹਨੂੰ ਫਿਰ ਸਵੇਰੇ ਸਵੇਰੇ।
ਤਾਂ ਹੀ ਕਹਾਂ ਰਾਤ ਸਮੈਲ ਕਿੱਥੋਂ ਆਉਣ ਡਈ ਹੈ?
ਇਧਰ ਨੂੰ ਤਨਵੀਰ, ਸਤਿ ਸ੍ਰੀ ਅਕਾਲ ਨਹੀਂ ਬੋਲੀ।
ਨਹੀਂ, ਗਰਮ ਪਾਣੀ ਨਾਲ ਨਵਾਇਆ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਵੇਖ ਲੋ।
ਭੂਜੀ, ਅੱਜ ਕੀ ਬਣਾਉਣ ਡੇ ਜੇ?
ਭੂਈ ਅੱਜ ਬਣਾਉਣ ਲੱਗੇ ਆ ਹਰੀ ਕੰਗਣੀ, Foxtale millet.
ਸਮਾਨ ਸਾਰਾ ਕੱਟ ਲਿਆ ਫਿਰ।
Foxtale millet ਜਿਹੜੇ ਆ ਨਾ, ਮੈਂ ਵੈਸੇ ਮੈਨੂੰ ਵੀ ਅੰਗਰੇਜ਼ੀ ਤੇ ਓਨੀ ਕੀ ਆਉਂਦੀ ਆ, ਲੇਕਿਨ ਭੈਣ ਭਰਾ ਕਹਿੰਦੇ ਕਿ ਸਾਨੂੰ ਪੰਜਾਬੀ ਵਿੱਚ ਨਹੀਂ ਸਮਝ ਆਉਂਦੀ, ਤੁਸੀਂ ਇੰਗਲਿਸ਼ ਵਿੱਚ ਵੀ ਦੱਸੋ ਇਹਨਾਂ ਦੇ ਨਾਮ। ਤੇ ਉਸ ਦਿਨ ਆਪਾਂ ਬਣਾਇਆ ਸੀਗਾ ਜਿਹੜੀ ਮਤਲਬ ਕਿ ਵਾਈਟ ਲਿਟਲ ਮਿਲਟ ਹੁੰਦੇ ਨਾ ਛੋਟੇ ਰਾਮਦਾਣਾ, ਤੇ ਉਹ ਫਿੱਕੇ ਚੌਲਾਂ ਵਾਂਗੂ ਬਣਾਏ ਸੀ।
ਹੂੰ।
ਅੱਜ ਆਪਾਂ ਨਮਕੀਨ ਚੌਲ ਜਿੱਦਾਂ ਬਣਾਈ ਦੇ ਉਸ ਤਰੀਕੇ ਦੇ ਨਾਲ ਬਣਾ ਕੇ ਖਵਾਉਣੇ ਆ। ਤੇ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਬਾਕੀ ਵੀਰ ਜੀ ਹੋਣੀ ਆਪਣੇ ਨਾਲ ਆ, ਪੂਰੀ ਤਰ੍ਹਾਂ ਫਿੱਟ ਆ, ਖੁਸ਼ ਆ, ਤੰਦਰੁਸਤ ਆ।
ਬਿਲਕੁਲ ਜੀ, ਅਸੀਂ ਬਿਲਕੁਲ ਤੰਦਰੁਸਤ ਹਾਂ ਤੇ ਉਮੀਦ ਕਰਦੇ ਕਿ ਤੁਸੀਂ ਵੀ ਤੰਦਰੁਸਤ ਹੋਵੋਗੇ ਤੇ ਖਾਓ ਤੇ ਤੰਦਰੁਸਤ ਬਣੋ ਤੁਸੀਂ ਵੀ। ਤੇ ਆਹ ਵੇਖੋ, ਇਹ ਸਾਰਾ ਕੁਝ ਮਟੀਰੀਅਲ ਕੱਟ ਕੇ ਰੱਖ ਲਿਆ ਵਾ ਤੇ ਹੁਣ ਥੋੜਾ ਜਿਹਾ ਆਇਲ, ਕਨੋਲਾ ਘਿਓ ਪਾਵਾਂਗੇ।
ਇਹ ਤਾਂ ਆਪਣੀ ਮਰਜ਼ੀ ਹੈ ਨਾ ਕਿ ਕੋਈ ਸਰੋਂ ਦਾ ਤੇਲ ਜਾਂ ਦੇਸੀ ਘਿਓ ਜਾਂ ਕਿਸ ਤਰੀਕੇ ਦੇ ਨਾਲ ਵੀ, ਆਪਾਂ ਤਾਂ ਸਿਰਫ ਇੰਨੀ ਚੀਜ਼ ਦੇ ਵਿੱਚ ਜਿਹੜਾ ਇਹਨੂੰ ਬਣਾਉਣਾ ਆ ਤੇ
ਹਾਂ, ਜੇ ਦੇਸੀ ਖਾਣਾ ਚਾਹੁੰਦਾ। ਹਾਂ, ਬਸ ਥੋੜਾ ਜਿਹਾ ਆਇਲ ਘੱਟ ਹੀ ਖਾਣਾ ਚਾਹੀਦਾ ਵਾ, ਜਿੰਨਾ ਘੱਟ ਖਾਈਏ ਉਨਾ ਹੀ ਚੰਗਾ ਵਾ।
ਓਨਾ ਚੰਗਾ ਹਨਾ। ਤੇ ਨਾਲ ਦੀ ਨਾਲ ਜਿਹੜਾ ਮਟੀਰੀਅਲ ਜਿੰਨਾ ਨਮਕੀਨ ਚੌਲਾਂ ਦੇ ਵਿੱਚ ਪੈਂਦਾ, ਉਹੀ ਚੀਜ਼ ਆਪਾਂ ਇਹਦੇ 'ਚ ਸਾਰੀ ਪਾ ਲੈਣੀ ਆ। ਸਭ ਤੋਂ ਪਹਿਲਾਂ ਤਾਂ ਥੋੜੀ ਜਿਹੀ ਹਿੰਗ ਪਾਵਾਂਗੇ।
ਹਾਂ,
ਹਿੰਗ ਜਿਹੜੀ ਪਾਚਨ ਕਿਰਿਆ ਬੜੀ ਵਧੀਆ ਤਰੀਕੇ ਦੇ ਨਾਲ ਕਰਦੀ ਆ।
ਔਰ ਇਹਦੀ ਸਮੈਲ ਵੀ ਬਹੁਤ ਸੋਹਣੀ ਹੁੰਦੀ ਆ।
ਹਾਂ, ਤੇਜ਼ ਪੱਤਾ ਵੀ ਜਾਊਗਾ ਤੇ ਨਾਲ ਜਾਊਗਾ ਜੀਰਾ।
ਲਓ ਜੀ, ਜੀਰਾ ਗਿਆ
ਹਨਾ, ਤੇ ਨਾਲ ਪਾਵਾਂਗੇ ਇਹਦੇ ਵਿੱਚ ਕਾਲੀ ਮਿਰਚ।
ਕਾਲੀ ਮਿਰਚ ਦੇ ਕੁਛ ਦਾਣੇ।
ਠੀਕ ਆ। ਤੇ ਬਾਕੀ ਦਾ ਜਿਹੜਾ ਮਟੀਰੀਅਲ ਸਾਰਾ ਸੇਮ ਹੀ ਆ, ਜਿਵੇਂ ਆਪਾਂ ਚੌਲ ਬਣਾਉਂਦੇ ਆ ਨਮਕੀਨ।
ਆਹ ਜਿਹੜੇ ਪੱਤੇ ਲਏ ਤੁਸੀਂ, ਇਹ ਕਿਹੜੇ ਮੂਲੀ ਦੇ ਪੱਤੇ ਆ ਨਾ?
ਇਹ ਮੂਲੀ ਦੇ ਪੱਤੇ ਤਾਜ਼ੇ ਆਪਣੇ ਕੋਲ, ਤੇ ਆਪਾਂ ਉਹੀ ਇਹਦੇ ਵਿੱਚ ਜਿਹੜੇ ਵਰਤ ਲੈਣੇ ਆ।
ਤਾਜ਼ੇ ਬਿਲਕੁਲ। Okay okay.
ਅਦਰਕ ਚਲੇ ਗਿਆ ਤੇ ਨਾਲ ਚਲ ਗਿਆ ਜੇ ਪਿਆਜ਼।
ਅੱਛਾ, ਬਾਕੀ ਵੀਰ ਜੀ ਵੇਖਿਆ, ਮੈਨੂੰ ਚੇਤਾ ਭੁੱਲ ਗਿਆ ਮਾਈਕ ਦਾ, ਮੇਰਾ ਫੜਿਆ ਉੱਥੇ ਪਿਆ ਜੇ, ਨਾਲ ਦੀ ਨਾਲ ਆਪਾਂ ਗੱਲਬਾਤ ਕਰ ਲੈਂਦੇ, ਕੋਈ ਚੱਕਰ ਨਹੀਂ ਆ।
ਆਹੋ, ਕੋਈ ਗੱਲ ਨਹੀਂ, ਕਰੋ।
ਹਨਾ। ਤੇ ਤੜਕਾ ਆਪਣਾ ਜਿਹੜਾ ਰੈਡੀ ਹੋਣ ਡਿਆ, ਤੜਕਾ ਰੈਡੀ ਹੁੰਦਿਆਂ ਹੁੰਦਿਆਂ ਨਾਲ ਦੀ ਨਾਲ ਕੁਝ ਗੱਲਾਂ ਹੋਰ ਵੀ ਕਰਨੀਆਂ ਆ।
ਤੜਕੇ ਦੀ ਸਮੈਲ ਬੜੀ ਵਧੀਆ।
ਹਾਂ, ਨਾਲ ਦੀ ਨਾਲ ਆਪਾਂ ਮੇਥੀ ਵੀ ਪਾ ਚੁੱਕੇ ਆ। ਇਹ ਤਾਂ ਚਲੋ ਸਾਰਿਆਂ ਨੂੰ ਪਤਾ ਹੀ ਆ ਕਿ ਇੰਨਾ ਕੁ ਮਟੀਰੀਅਲ ਇਹਦੇ ਵਿੱਚ ਪੈਂਦਾ ਆ। ਗੱਲਾਂ ਬਸ ਇਹੀ ਨੇ ਕਿ ਜਿਹੜੇ ਭੈਣ ਭਰਾ ਵੀ ਕਮੈਂਟ ਕਰਦੇ ਨੇ, ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਦੀਦੀ ਸਾਨੂੰ ਥਾਇਰਾਇਡ ਆ, ਹੈਪੇਟਾਈਟਸ ਬੀ ਆ, ਹਨਾ, ਤੇ ਹੋਰ ਵੀ ਸਿਰ ਦਰਦ ਆ, ਜੁਆਇੰਟਸ ਪੇਨ ਆ, ਗੋਡਿਆਂ ਦੀ ਦਰਦ। ਤੇ ਇੱਕ ਮੈਂ ਕਿਹਾ ਸੀਗਾ ਕਿ ਸਾਨੂੰ 10 ਸਾਲ ਹੋ ਗਏ ਆ ਤੇ ਸਾਡੇ ਨਾ ਮਤਲਬ ਕਿ ਵਾਹਿਗੁਰੂ ਜੀ ਮਤਲਬ ਜਿੱਦਾਂ ਘਰੇ ਦਾਤ ਨਹੀਂ ਗੀ ਹੈਗੀ, ਉਹਨਾਂ ਦੇ ਬੱਚਾ ਅਜੇ ਤੱਕ ਉਹਨਾਂ ਦੇ ਘਰੇ ਮਤਲਬ ਨਹੀਂ ਗਾ ਪੈਦਾ ਹੋਇਆ, ਉਹਨਾਂ ਨੂੰ ਦਿੱਕਤ ਆ ਕਾਫੀ ਤਰ੍ਹਾਂ। ਤੇ ਉਹ ਉਹਨਾਂ ਨੇ ਬੜੀ ਰਿਕੁਐਸਟ ਕੀਤੀ ਸੀ ਕਿ ਦੀਦੀ ਤੁਸੀਂ ਜੇ ਕੁਝ ਹੱਲ ਹੈਗਾ ਤੇ ਦੱਸੋ। ਤੇ ਹੱਲ ਇਹਦਾ ਬਿਲਕੁਲ ਹੈਗਾ ਆ। ਤੁਸੀਂ ਜਿਹੜਾ ਨੰਬਰ ਮੈਂ ਸਕਰੀਨ ਤੇ ਦਿੱਤਾ ਵੀਡੀਓ ਤੇ, ਉਹਨਾਂ ਦੇ ਨਾਲ ਉਹਨਾਂ ਨੂੰ ਮੈਸੇਜ ਕਰੋ ਉਹਨਾਂ ਦੇ WhatsApp ਤੇ, ਤੇ ਜ਼ਰੂਰ ਤੁਹਾਡੀ ਜਿਹੜੀ ਆ ਵਾਹਿਗੁਰੂ ਵੱਲੋਂ ਵੀ ਹੈਲਪ ਹੋਊਗੀ। ਤੇ ਬਾਕੀ ਜਿਹੜਾ ਇਨਸਾਨ ਉਹ ਤੇ ਇੱਕ ਜਰੀਆ ਹੀ ਆ। ਪਰ ਉਹਨਾਂ ਦੇ ਨਾਲ ਮੈਂ ਗੱਲ ਕੀਤੀ ਸੀਗੀ ਹਨਾ, ਤੇ ਉਹਨਾਂ ਦੇ ਕੋਲੋਂ ਇਹਨਾਂ ਚੀਜ਼ਾਂ ਦਾ ਜਿਹੜਾ ਹੱਲ ਆ 100% ਹੈਗਾ ਆ। ਤੇ ਦੀਦੀ ਤੁਸੀਂ ਉਹਨਾਂ ਦੇ ਨਾਲ ਆਪਣਾ ਰਾਬਤਾ ਕਾਇਮ ਕਰੋ ਤੇ ਰਾਬਤਾ ਕਾਇਮ ਕਰਕੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਤੇ ਜਿਹੜੀ ਵੀ ਤੁਹਾਡੀ ਮੁਸ਼ਕਲ ਆ ਉਹਨਾਂ ਦੇ ਨਾਲ ਤੁਸੀਂ ਸ਼ੇਅਰ ਕਰ ਸਕਦੇ ਹੋ। ਤੇ ਬਾਕੀ ਉਹਨਾਂ ਦਾ ਜਿਹੜਾ ਮਤਲਬ ਉਹਨਾਂ ਨੇ ਮੈਨੂੰ ਇੱਕ ਆਪਣਾ ਦਿੱਤਾ ਹੋਇਆ ਆ ਸਾਰਾ, ਜਿੰਨਾ ਵੀ ਉਹਨਾਂ ਦੇ ਕੋਲ ਇਲਾਜ ਕਰਨ ਦਾ ਹੈਗਾ ਨਾ ਢੰਗ ਤਰੀਕਾ, ਉਹਨਾਂ ਨੇ ਸਾਰਾ ਹੀ ਬੜੇ ਵਧੀਆ ਤਰੀਕੇ ਨਾਲ ਇਹਦੇ ਤੇ ਦੱਸਿਆ ਹੋਇਆ ਆ। ਖਾਸ ਕਰਕੇ ਜਿਨ੍ਹਾਂ ਨੂੰ ਡਾਇਬਟਿਕ ਆ, ਲੀਵਰ ਦੀ ਪ੍ਰੋਬਲਮ ਆ, ਖੂਨ ਦੀ ਕਮੀ ਆ, ਸਰਵਾਈਕਲ ਆ, ਸੰਗ੍ਰਹਿਣੀ ਆ, ਕਬਜ਼, ਹਿਰਦੇ ਦੇ ਰੋਗ ਹਨਾ, ਥਾਇਰਾਇਡ, ਮਤਲਬ 150 200 ਦੇ ਕਰੀਬ ਇਹਦੇ ਵਿੱਚ ਸਾਰੇ ਨਾਂ ਲਿਖੇ ਹੋਏ ਆ। ਤੇ ਜਿਹੜੇ ਜਿਹੜੇ ਵੀ ਭੈਣ ਭਰਾ ਮੈਨੂੰ ਕਮੈਂਟ ਕਰ ਰਹੇ ਆ ਨਾ ਕਿ ਸਾਨੂੰ ਦੀਦੀ ਆਹ ਵਾਲੀ ਦਿੱਕਤ ਆ ਹਨਾ, ਤੇ ਤੁਸੀਂ ਬੜੇ ਜੇਕਰ ਤੁਸੀਂ ਮੇਰੇ ਤੇ ਸੱਚੀ ਯਕੀਨ ਕਰਦੇ ਹੋ ਨਾ, ਤੇ ਮੈਂ ਵੀ ਉਹਨਾਂ ਨੂੰ ਕਾਫੀ ਟਾਈਮ ਤੋਂ ਮਤਲਬ ਕਿ ਫੋਲੋ ਕਰਦੀ ਆ, ਉਹਨਾਂ ਨੂੰ ਸਮਝਦੀ ਆ, ਉਹਨਾਂ ਦੀਆਂ ਵੀਡੀਓ 'ਚ ਦੇਖਦੀ ਆ, ਉਹਨਾਂ ਦਾ ਵੀਡੀਓ ਦਾ ਜਿਹੜਾ ਮਤਲਬ ਕਿ ਹੈਗਾ ਚੈਨਲ ਪਾਉਂਦੇ ਆ ਨਾ, ਚੈਨਲ ਦੇ ਉੱਪਰ ਵੀਡੀਓ ਪਾਉਂਦੇ ਆ, ਉਹ ਮੈਂ ਆਪਣੇ ਵੀਡੀਓ ਦੇ ਵਿੱਚ ਜਿਹੜਾ ਉਹਨਾਂ ਦਾ ਲਿੰਕ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗੀ, ਠੀਕ ਆ। ਤੁਸੀਂ ਉਹਨਾਂ ਨੂੰ ਸੁਣ ਸਕਦੇ ਹੋ, ਜਦੋਂ ਵੇਖੋਗੇ ਜਿਵੇਂ ਤਰੀਕੇ ਦੇ ਨਾਲ ਉਹ ਸਮਝਾਉਂਦੇ ਆ ਤੁਹਾਨੂੰ ਖੁਦ ਸਮਝ ਲੱਗ ਜੂਗੀ। ਤੇ ਬੜੇ ਆਰਾਮ ਦੇ ਨਾਲ ਤੁਸੀਂ ਨਾ ਉਹਦੇ ਵਿੱਚੋਂ ਹਰ ਇੱਕ ਤਰੀਕੇ ਦਾ ਆਪਣਾ ਜਿਹੜਾ ਹੱਲ ਕੱਢ ਸਕਦੇ ਹੋ। ਤੇ ਨਾਲ ਦੀ ਨਾਲ ਪੈ ਚੁੱਕੀਆਂ ਨੇ ਹਰੀਆਂ ਮਿਰਚਾਂ, ਟਮਾਟਰ ਤੇ ਨਾਲ ਜਿਹੜੇ ਫਰੈਸ਼ ਜਿਹੜੇ ਆ ਮੂਲੀ ਦੇ ਪੱਤੇ ਹਨਾ। ਤੇ ਜਦੋਂ ਆਪਾਂ ਮਤਲਬ ਕਮੈਂਟ ਪੜ੍ਹੀਦੇ ਆ ਨਾ, ਤੇ ਬਾਰ-ਬਾਰ ਫਿਰ ਲਿਖਣ 'ਚ ਵੀ ਬਹੁਤ ਜ਼ਿਆਦਾ ਟਾਈਮ ਲੱਗਦਾ ਵਾਹਿਗੁਰੂ ਜੀ ਹਨਾ, ਤੇ ਇੰਨਾ ਜ਼ਿਆਦਾ ਫਿਰ ਵੇਖਿਆ ਨਹੀਂ ਜਾਂਦਾ ਹਰ ਇੱਕ ਦੇ ਕਮੈਂਟ ਦਾ। ਜੇ ਆਪਾਂ ਕਹੀਏ ਕਿ ਅਲੱਗ-ਅਲੱਗ ਤਰੀਕੇ ਨਾਲ ਵੀਡੀਓ ਬਣਾਈਏ, ਉਹ ਵੀ ਨਹੀਂ ਹੋ ਸਕਦਾ।
ਤੇ ਮੇਰੀ ਇਹੀ ਮਤਲਬ ਸਾਰਿਆਂ ਨੂੰ ਹੈਗੀ ਆ ਮਤਲਬ ਅਪੀਲ ਕਿ ਤੁਸੀਂ ਆਪਣਾ ਪੂਰਾ ਵਧੀਆ ਢੰਗ ਦੇ ਨਾਲ ਸਹੀ ਹੋ ਸਕਦੇ ਹੋ, ਛੋਟੇ ਛੋਟੇ ਜਿਹੜੀਆਂ ਵੀ ਦਿੱਕਤਾਂ ਵਾ ਉਹਨਾਂ ਨੂੰ ਸਹੀ ਕਰ ਸਕਦੇ ਹੋ। ਜਿੱਦਾਂ ਉਹ ਸਮਝਾਉਂਦੇ ਨੇ, ਜਿੱਦਾਂ ਮੈਂ ਹੀ ਉਹਨਾਂ ਕੋਲੋਂ ਸਿੱਖਿਆ ਕਿ ਹਾਂ ਆਪਾਂ ਕਿਵੇਂ ਰਹਿਣਾ ਬਹਿਣਾ ਸਿੱਖਣਾ, ਕਿਵੇਂ ਖਾਣਾ, ਠੀਕ ਹੈ। ਤੇ ਬਾਕੀ ਲਾਈਫ ਸਟਾਈਲ ਬਾਰੇ ਫੇਰ ਕਮੈਂਟ ਆਉਂਦੇ ਸੀਗੇ ਕਿ ਦੀਦੀ ਚਣੇ ਵਿੱਚ ਭਿਉਣੇ ਆ, ਕਲੌਂਜੀ ਭਿਉਣੀ ਆ ਜਾਂ ਮੇਥੀ ਦਾਣਾ ਮਤਲਬ ਹਨਾ, ਉਹਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਕਿ ਜਿਵੇਂ ਵੀਰ ਜੀ ਨੇ ਚਣੇ ਭਿੰਦੇ ਆ ਤੇ ਉਹ ਖਾਂਦੇ ਆ ਤੇ ਤੁਸੀਂ ਵੀ ਖਾਣੇ ਆ। ਕਈਆਂ ਨੂੰ ਚਣੇ ਮਤਲਬ ਪਚਦੇ ਆ, ਕਈਆਂ ਨੂੰ ਲੀਵਰ ਥੋੜਾ ਫੈਟੀ ਹੁੰਦਾ ਵਾ ਤੇ ਉਹ ਹੈਵੀ ਹੈਵੀ ਜਿਹਾ ਰਹਿੰਦਾ ਹਨਾ, ਤੇ ਉਹ ਆਪਣਾ ਵੇਖ ਸਕਦੇ ਆ। ਤੁਸੀਂ ਸਿਰਫ ਇੱਕ ਮੇਥੀ ਦਾਣਾ ਜਿਹੜਾ ਵਾ ਉਹ ਅੱਧਾ ਚਮਚ ਰਾਤ ਨੂੰ ਭਿਉਂ ਕੇ ਤੇ ਕੱਚ ਦੇ ਗਲਾਸ ਵਿੱਚ ਤੇ ਸਵੇਰੇ ਉਹ ਪਾਣੀ ਪੀ ਲਓ ਤੇ ਨਾਲ ਆਪਣਾ ਮੇਥੇ ਖਾ ਲਓ ਹਨਾ, ਕਲੌਂਜੀ ਥੋੜੀ ਜਿਹੀ ਪਾ ਸਕਦੇ ਹੋ। ਤੇ ਲਸਣ ਵੀ ਜਿਨ੍ਹਾਂ ਨੂੰ ਤੇ ਸੂਟ ਕਰਦਾ ਆ, ਜਿਨ੍ਹਾਂ ਨੂੰ ਪਚਾ ਸਕਦੇ ਜਿਹੜੇ, ਉਹ ਜ਼ਰੂਰ ਇੱਕ ਦੋ ਜਿਹੜੇ ਆ ਮਤਲਬ ਕਲੀਆਂ ਭੇ ਲੈਣ ਤੇ ਖਾ ਲੈਣ। ਜਿਨ੍ਹਾਂ ਨੂੰ ਨਹੀਂ ਪਚਦਾ ਤੇ ਉਹ ਇਸ ਚੀਜ਼ ਨੂੰ ਮਤਲਬ ਛੱਡ ਸਕਦੇ ਆ ਹਨਾ। ਤੇ ਚਣੇ ਤੇ ਵੈਸੇ ਤਾਂ ਪਾਉਂਦੇ ਸੀਗੇ ਕਿ ਜਿਹੜੀ ਇਹਨਾਂ ਦੀ ਹੁੰਦੀ ਆ ਪ੍ਰੋਟੀਨ ਦੀ ਮਤਲਬ ਮਾਤਰਾ ਥੋੜੀ ਇਹਦੇ ਵਿੱਚੋਂ ਮਿਲਦੀ ਹਨਾ, ਥੋੜਾ ਸਰੀਰ ਨੂੰ ਵਧੀਆ ਕਰਦੇ ਆ। ਤੇ ਜਦੋਂ ਆਪਾਂ ਮਿਲਟਸ ਵਗੈਰਾ ਹੀ ਖਾਣੇ ਸ਼ੁਰੂ ਕਰ ਦਿੱਤੇ ਤੇ ਜਿਹੜੀ ਪ੍ਰੋਟੀਨ ਦੀ, ਕੈਲਸ਼ੀਅਮ ਦੀ, ਆਇਰਨ ਦੀ, ਫਾਸਫੋਰਸ, ਜ਼ਿੰਕ ਹਨਾ, ਹਰ ਮੈਗਨੀਸ਼ੀਅਮ, ਹਰ ਇੱਕ ਤਰੀਕੇ ਦੀ ਜਿਹੜੀ ਉਹਦੀ ਰਿਕੁਆਇਰਮੈਂਟ ਉਹਦੇ ਵਿੱਚੋਂ ਬਰਾਬਰ ਬੋਡੀ ਨੂੰ ਮਿਲ ਜਾਣੀ ਆ। ਤੇ ਆਪਾਂ ਨੂੰ ਹੋਰ ਕੁਝ ਜ਼ਿਆਦਾ ਕਰਨ ਦੀ ਲੋੜ ਨਹੀਂ ਆ। ਤੁਸੀਂ ਕੋਈ ਚੱਕਰ ਨਹੀਂ ਆ, ਬਸ ਮਿਲਟਸ ਖਾਣੇ ਜਿਹੜੇ ਆ ਜੇ ਸ਼ੁਰੂ ਕਰੋ ਆਪਣੇ ਹਨਾ। ਇੱਕ ਹਫ਼ਤਾ ਖਾਓਗੇ ਤੇ ਫਿਰ ਤੁਹਾਨੂੰ ਫੇਰ ਹੀ ਪਤਾ ਚੱਲੂਗਾ ਕਿ ਹਾਂ ਵੀ ਮਤਲਬ ਇਹਦਾ ਕੁਝ ਨਾ ਕੁਝ ਸਾਨੂੰ ਜਿਹੜਾ ਰਿਜ਼ਲਟ ਵਧੀਆ ਆ ਰਿਹਾ ਆ, ਠੀਕ ਆ। ਤੇ ਸਕਰੀਨ ਤੇ ਨੰਬਰ ਫੇਰ ਦੇ ਦਿੱਤਾ ਜਾਊਗਾ, ਤੁਸੀਂ ਸਾਰੇ ਜਾਣੇ ਆਪਣੇ ਜਿਹੜੇ ਆ ਤੁਹਾਡੇ ਸਵਾਲ ਆ ਉਹ ਕਮੈਂਟਾਂ ਦੇ ਵਿੱਚ ਉਹਨਾਂ ਨੂੰ ਕਰਕੇ, ਤੇ ਟਾਈਮ ਜ਼ਰੂਰ ਲੱਗਣਾ ਲੇਕਿਨ ਹੌਲੀ ਹੌਲੀ ਸਾਰਾ ਕੁਝ ਕਹਿੰਦੇ ਹੁੰਦੇ ਆ ਕਿ ਆਪਣੇ ਸਬਰ ਦੇ ਨਾਲ ਹੀ ਫਲ ਮਿਲਦਾ ਹੈ ਹਰ ਇੱਕ ਨੂੰ। ਪਹਿਲਾਂ ਆਪਾਂ ਖਾਣਾ ਸ਼ੁਰੂ ਕਰੀਏ, ਉਸ ਤੋਂ ਬਾਅਦ ਵਿੱਚ ਹੀ ਫਿਰ ਆਪਣਾ ਸਵਾਲ ਜਿਹੜੇ ਆ ਸਾਡੇ ਕੁਐਸਚਨ ਜਿਹੜੇ ਆ ਥੋੜੇ ਘੱਟ ਹੋ ਜਾਣਗੇ। ਓਨਾ ਚਿਰ ਆਪਾਂ ਸਵਾਲ ਕੁਐਸਚਨ ਹੀ ਕਰਦੇ ਰਹਿੰਦੇ ਆ ਕਿ ਕਿਵੇਂ ਹਨਾ ਦੀਦੀ ਕਰਨਾ, ਕਿਵੇਂ ਨਹੀਂ ਕਰਨਾ। ਪਹਿਲਾਂ ਤੁਰਨਾ ਸ਼ੁਰੂ ਕਰੋ, ਫਿਰ ਹੌਲੀ ਹੌਲੀ ਉਹ ਰਾਹ ਤੇ ਜਿਹੜਾ ਪਹੁੰਚਣਾ ਆ ਉਹ ਆਪਣੇ ਆਪ ਹੀ ਬੰਦਾ ਪਹੁੰਚਣਾ ਸ਼ੁਰੂ ਕਰ ਦਿੰਦਾ ਆ। ਤੇ ਗਰਮ ਮਸਾਲਾ ਇਹਦੇ ਵਿੱਚ ਮੈਂ ਪਾ ਦਿੱਤਾ ਸੀਗਾ ਤੇ ਨਾਲ ਦੀ ਨਾਲ ਇਹਦੇ ਵਿੱਚ ਪਾ ਲਾਂਗੇ ਆਪਾਂ ਧਨੀਆ ਪਾਊਡਰ ਹਨਾ, ਧਨੀਆ ਪਾਊਡਰ ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ। ਬਣਾਉਣ ਦਾ ਤਰੀਕਾ ਜਿਹੜਾ ਬੜਾ ਸਾਫ ਸੁਥਰਾ ਜਿਹਾ ਤੇ ਬੜਾ ਸੌਖਾ ਆ, ਜ਼ਿਆਦਾ ਕੁਝ ਕਰਨ ਦੀ ਲੋੜ ਨਹੀਂ ਹੈਗੀ। ਆਪਾਂ ਜਿਹੜਾ ਰਾਤ ਭਿਉਂ ਕੇ ਰੱਖਿਆ ਸੀਗਾ ਹਰੀ ਕੰਗਣੀ ਨੂੰ, ਇਸੇ ਤਰ੍ਹਾਂ ਇਹਦੇ ਵਿੱਚ ਪਾ ਦਿੱਤਾ ਆ। 15 ਤੋਂ 20 ਮਿੰਟ ਲੱਗਣਗੇ ਇਹਨੂੰ ਤਿਆਰ ਹੁੰਦਿਆਂ।
ਜਦੋਂ ਇਸ ਤਰ੍ਹਾਂ ਰਾਤ ਭਿਉਂ ਕੇ ਰੱਖਦੇ ਹੋ ਤੇ ਫਿਰ ਜਿਹੜੇ ਇਹਦੇ ਤੱਤ ਆ ਵੀ ਬਰਾਬਰ ਮਿਲ ਜਾਂਦੇ ਆ ਸਰੀਰ ਨੂੰ ਤੇ ਬਣ ਵੀ ਛੇਤੀ ਜਾਂਦੀ ਆ। ਤੇ ਹੁਣ ਆਪਾਂ ਇਹਦੀ ਕਰਦੇ ਆ ਵੇਟ, ਗੈਸ ਕਰ ਦਿੰਨੇ ਥੋੜਾ ਜਿਹਾ ਤੇਜ਼ ਤੇ ਇਹਨੂੰ ਰਿੱਝਦਾ ਰਹਿਣ ਦਿੰਨੇ ਹਨਾ।
ਤੇ ਵਾਹਿਗੁਰੂ ਜੀ, ਸਾਰੇ ਜਾਣੇ ਕਮੈਂਟ ਕਰ ਰਹੇ ਸੀਗੇ ਕਿ ਕੰਗਣੀ ਹੈ ਕੀ ਚੀਜ਼ ਆ, ਹਰੀ ਕੰਗਣੀ ਕਿਹਨੂੰ ਕਹਿੰਦੇ ਆ, ਹਨਾ। ਤੇ ਨੈੱਟ ਦੇ ਉੱਤੇ ਤੇ ਬਹੁਤ ਜ਼ਿਆਦਾ ਜਾਣਕਾਰੀ ਦਿੱਤੀ ਹੋਈ ਆ, ਪਰ ਚਲੋ ਆਪਣੀ ਤਰਫੋਂ ਆਪਾਂ ਵੀ ਦੱਸ ਦਿੰਦੇ ਆ ਕਿ ਇਹ ਜਿਹੜੀ ਆ ਮਤਲਬ ਹਰੀ ਕੰਗਣੀ Foxtale millet, ਹਨਾ। ਤੇ ਇਹਨਾਂ ਨੂੰ ਆਪਾਂ ਵੀ ਇੱਕ ਕੌਲੀ ਦੇ ਵਿੱਚ ਇਸ ਤਰ੍ਹਾਂ ਮਾਪ ਡੰਡੇ ਦਾ ਕਰ ਲਿਆ ਆ, ਇੱਕ ਕੌਲੀ ਭਰ ਕੇ, ਤੇ ਪੂਰੀ ਰਾਤ ਇਹਨੂੰ ਜਿਹੜਾ ਭਿੱਜਾ ਰਹਿਣ ਦੇਣਾ, ਦੋ ਕੌਲੀਆਂ ਪਾਣੀ ਦੀਆਂ ਪਾ ਕੇ। ਇੱਕ ਵਾਰੀ ਪਹਿਲਾਂ ਇਹਨੂੰ ਦੋ ਤਿੰਨ ਵਾਰੀ ਸਾਫ਼ ਕਰ ਲਿਓ, ਫਿਰ ਉਹੀ ਪਾਣੀ ਇਹਦੇ ਵਿੱਚ ਰਹਿਣ ਦਿਓ ਤੇ ਉਹੀ ਪਾਣੀ ਜਿਹੜਾ ਸਵੇਰੇ ਤੁਸੀਂ ਜਦੋਂ ਬਣਾਉਣਾ ਨਾਲ ਹੀ ਇਹਦੇ ਵਿੱਚ ਪਾ ਦੇਣਾ ਹੈ, ਵਰਤ ਲੈਣਾ, ਹਨਾ। ਤੇ ਆਰਾਮ ਦੇ ਨਾਲ ਗਲ ਜੂਗੀ, ਕੋਈ ਚੱਕਰ ਨਹੀਂ ਇਹੋ ਜਿਹਾ। ਤੇ ਬਾਕੀ ਇਹ ਜਿਹੜੇ ਖਾਸ ਕਰਕੇ ਪੰਜ ਹੀ ਅਨਾਜ ਹੁੰਦੇ ਆ, ਕੋਧਰਾ, ਕੋਡੋ ਤੇ Foxtale millet, ਇਹੀ ਜਿਹੜੀ ਹਰੀ ਕੰਗਣੀ, ਲਿਟਲ ਜਿਹੜੇ ਆ ਮਤਲਬ ਕਿ ਹੁੰਦੇ ਆ ਮਿਲਟ, ਤੇ ਜਿਹਨੂੰ ਰਾਮਦਾਣਾ ਕਹਿੰਦੇ ਆ ਆਪਾਂ, ਤੇ ਸਵਾਂਕ, ਕੁਟਕੀ, ਹਨਾ। ਤੇ ਇਹ ਚੀਜ਼ਾਂ ਜਿਹੜੀਆਂ ਵਾ ਤੁਸੀਂ ਜ਼ਰੂਰ ਆਪਣੀ ਜ਼ਿੰਦਗੀ 'ਚ ਇਸਤੇਮਾਲ ਕਰੋ ਤੇ ਨਾਲ ਦੀ ਨਾਲ ਇਹਦਾ ਫਾਇਦਾ ਲਓ। ਬਾਕੀ ਜਿਨ੍ਹਾਂ ਭੈਣ ਭਰਾਵਾਂ ਨੂੰ ਸਿਰ ਦਰਦ ਦਾ ਮਤਲਬ ਮੈਨੂੰ ਕਮੈਂਟ ਆ ਰਿਹਾ ਸੀਗਾ, ਤੇ ਪਲੀਜ਼ ਤੁਸੀਂ ਨਾ ਆਪਣਾ ਪਾਸਟ ਤੇ ਜਿਹੜਾ ਫਿਊਚਰ ਆ ਉਹਨੂੰ ਜ਼ਿਆਦਾ ਯਾਦ ਨਾ ਰੱਖੋ ਤੇ ਪ੍ਰੈਜ਼ੈਂਟ ਵਿੱਚ ਰਹਿਣਾ ਸਿੱਖੋ, ਹਨਾ। ਆਪਣੇ ਆਪ ਨੂੰ ਇਹਦੇ ਵਿੱਚੋਂ ਜਿਹੜੀਆਂ ਨਿਕਲਦੀਆਂ ਮਨ ਦੀਆਂ ਤਰੰਗਾਂ ਉਹਨਾਂ ਨੂੰ ਡਿਲੀਟ ਕਰਨਾ ਸਿੱਖੋ ਤੇ ਭਾਈ ਉਹਨਾਂ ਨਾਲ ਰਾਬਤਾ ਕਾਇਮ ਕਰੋ, ਜ਼ਰੂਰ ਸਹੀ ਹੋ ਜਾਓਗੇ।
ਚੌਲ ਆਪਣੇ ਜਿਹੜੇ ਆ ਕੰਗਣੀ ਦੇ ਹੋ ਚੱਲੇ ਆ ਬਣ ਕੇ ਤਿਆਰ, ਪਰ ਗੱਲਾਂ ਗੱਲਾਂ ਵਿੱਚ ਆਪਾਂ ਲੂਣ ਪਾਉਣਾ ਭੁੱਲ ਗਏ ਸੀਗੇ ਤੇ ਲੂਣ ਆਪਾਂ ਕੋ ਪਾਇਆ ਨਹੀਂ ਗਿਆ, ਤੇ ਸਵਾਦ ਦੇ ਅਨੁਸਾਰ ਜਿਹੜਾ ਨਮਕ ਉਹ ਆਪਾਂ ਲੈਨੇ ਆ ਪਾ। ਇਹਦੇ ਵਿੱਚ ਆਪਾਂ ਇੱਕ ਕੌਲੀ ਸੀਗੀ ਇਹਦੀ ਕੰਗਣੀ ਦੀ Foxtale millet, ਤੇ ਦੋ ਕੌਲੀਆਂ ਇਹਦੇ ਵਿੱਚ ਪਾਣੀ ਦੀਆਂ ਪਾਈਆਂ ਹੈਗੀਆਂ, ਹਨਾ। ਤੇ ਪੂਰਾ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਕਿ ਬਣ ਚੁੱਕੀ ਆ। ਜੇ ਤੇ ਆਪਾਂ ਥੋੜਾ ਜਿਹਾ ਖਿਚੜੀ ਵਾਂਗੂ ਖਾਣਾ ਤੇ ਥੋੜਾ ਜਿਹਾ ਪਾਣੀ ਆਪਾਂ ਜਿਹੜਾ ਇਹਦੇ ਚ ਹੋਰ ਪਾ ਸਕਦੇ ਆ, ਤੇ ਜੇ ਇਹਨੂੰ ਬਿਲਕੁਲ ਚੌਲਾਂ ਦੀ ਤਰ੍ਹਾਂ ਖਾਣਾ, 2-3 ਚਮਚ ਜਿਹੜੇ ਪਾਣੀ ਦੇ ਮੈਂ ਇਹਦੇ ਵਿੱਚ ਹੋਰ ਪਾਏ ਆ, ਕਿਉਂਕਿ ਆਪਾਂ ਇਹਨੂੰ ਭਾਫ ਲਵਾ ਕੇ ਤੇ ਨਮਕੀਨ ਚੌਲਾਂ ਦੀ ਤਰ੍ਹਾਂ ਹੀ ਖਾਣਾ ਆ, ਖਿਚੜੀ ਨਹੀਂ ਇਹਦੀ ਬਣਾਉਣੀ। ਅੱਛਾ, ਤੇ ਇੱਕ ਗੱਲ ਹੋਰ, ਤੁਸੀਂ ਮੇਰੇ ਮਤਲਬ ਕਿ ਅੰਦਾਜ਼ਾ ਲਾ ਰਹੇ ਹੋਵੋਗੇ, ਮੈਂ ਜਿਸ ਦਿਨ ਦੀ ਵੀ ਇੱਥੇ ਵੀਰ ਜੀ ਉਹਨਾਂ ਦੇ ਕੋਲ ਆਈ ਆ ਤੇ ਨਾਲ ਮੈਂ ਵੀ ਸੇਵਨ ਕਰੀ ਜਾ ਰਹੀ ਸੀਗੀ ਇਸ ਚੀਜ਼ ਦਾ, ਹਨਾ। ਤੇ ਮੈਨੂੰ ਲੱਗਦਾ ਕਿ ਮੈਨੂੰ ਥੋੜਾ ਜਿਹਾ ਬੰਦ ਕਰਨਾ ਪੈਣਾ, ਮੇਰਾ weight ਥੋੜਾ ਵੱਧ ਲੂਜ਼ ਹੁੰਦਾ ਜਾ ਰਿਹਾ ਆ। ਤੇ ਵੈਸੇ ਚਲੋ ਖਾਣਾ ਸਹੀ ਆ, ਮੈਂ ਵਿੱਚ ਵਾਰ ਰੋਟੀ ਵੀ ਖਾ ਸਕਦੀ ਆ, ਹਨਾ। ਤੇ ਜਿਨ੍ਹਾਂ ਦਾ ਤੇ ਜ਼ਿਆਦਾ ਹੈਵੀ ਆ ਉਹ ਆਪਣਾ ਰੂਟੀਨ ਵਾਈਜ਼ ਖਾਂਦੇ ਰਹਿਣ। ਤੇ ਬਾਕੀ ਗੱਲ ਇਹ ਆ ਕਿ ਜਦੋਂ ਵੀ ਭੈਣ ਭਰਾ ਵਿਚਾਰਾ ਨਾ ਉਮੀਦ ਦੇ ਨਾਲ ਕਮੈਂਟ ਕਰਦਾ ਆ ਨਾ, ਤੇ ਆਪਾਂ ਜਦੋਂ ਉਹਦਾ ਫਿਰ ਰਿਪਲਾਈ ਦਿੰਨੇ ਆ, ਰਿਪਲਾਈ ਦੇ ਵਿੱਚ ਉਹਦਾ ਜਿਹੜਾ ਸਵਾਲ ਦਾ ਜਵਾਬ ਵਾ ਉਹਦੇ ਤੀਕਾਂ ਇਸ ਤਰ੍ਹਾਂ ਦੇ ਨਾਲ ਨਹੀਂ ਪਹੁੰਚਦਾ ਕਿ ਉਹ ਆਪਣਾ ਪੂਰਾ ਤਰ੍ਹਾਂ ਹੱਲ ਕਰ ਸਕੇ, ਹਨਾ। ਤੇ ਕੋਈ ਗੱਲ ਨਹੀਂ, ਤੁਸੀਂ ਮਤਲਬ ਜੇ ਆਪਣਾ ਪਰਸਨਲ ਨੰਬਰ ਜਿਹੜਾ ਆ ਤੁਹਾਡਾ ਆਪਣਾ ਕੋਈ ਵੀ ਹੈਗਾ ਵਾ, ਇਹ ਡਰਨ ਦੀ ਲੋੜ ਨਹੀਂ ਕਿ ਸ਼ਾਇਦ ਪਤਾ ਨਹੀਂ ਅਸੀਂ ਕਿਸੇ ਦੇ ਨਾਲ ਗੱਲ ਕਰਾਂਗੇ ਤੇ ਜਾਂ ਉਹ ਅਗਲੇ ਬੰਦੇ ਕੋਲ ਨੰਬਰ ਜਾਊਗਾ, ਹਨਾ। ਉਹ ਵੀ ਡਾਕਟਰੀ ਲਾਈਨ ਦੇ ਵਿੱਚ ਹੈਗੇ ਆ। ਤੇ ਆਪਣਾ ਤੁਸੀਂ ਆਰਾਮ ਨਾਲ ਉਹਨਾਂ ਨੂੰ ਉਹਨਾਂ ਦੇ WhatsApp ਤੇ ਕਮੈਂਟ ਕਰਕੇ ਤੇ ਆਪਣੇ ਸਾਰੇ ਜਿਹੜੇ ਹੱਲ ਕਰਨੇ ਸ਼ੁਰੂ ਕਰੋ। ਮੈਂ ਆਪਣੇ ਆਸ-ਪਾਸ ਜਿਹੜੇ ਮੇਰੇ ਲਾਗੇ ਸਾਗੇ ਜਿਹੜੇ ਮਤਲਬ ਕਿ ਭੈਣ ਭਰਾ ਮੇਰੇ ਸਿੱਧੇ ਮੇਰੇ ਕਨੈਕਟ ਵਿੱਚ ਹੁੰਦੇ ਹਨਾ, ਉਹਨਾਂ ਨੂੰ ਤੇ ਮੈਂ ਗੱਲੀ ਬਾਤੀ ਸਮਝਾ ਲੈਂਦੀ ਆ, ਜਾਂ ਉਹਨਾਂ ਨੂੰ ਮਤਲਬ ਕਿ ਮੇਰੇ ਕਹਿਣ ਤੇ ਬਹੁਤ ਜ਼ਿਆਦਾ ਜਿਹੜੇ ਆ ਸਹੀ ਵੀ ਹੋਏ ਆ ਤੇ ਆਪਣੇ ਆਪ ਨੂੰ ਸਹੀ ਵੀ ਕਰ ਰਹੇ ਆ, ਕਿਉਂਕਿ ਆਪਣੇ ਆਪ 'ਚ ਵਿਸ਼ਵਾਸ ਰੱਖਦੇ ਆ, ਸਿਦਕ ਰੱਖਦੇ ਆ, ਤੇ ਉਹਨਾਂ ਨੂੰ ਹੁੰਦਾ ਆ ਕਿ ਆਪਾਂ ਜਿਹੜਾ ਵਾ ਆਪਣੀ ਜ਼ਿੰਦਗੀ ਨੂੰ ਚੇਂਜ ਕਰਨਾ ਆ, ਜਿਹੜੀਆਂ ਗਲਤ ਆਦਤਾਂ ਪਈਆਂ ਨਾ ਉਹਨਾਂ ਨੂੰ ਸੁਧਾਰ ਕੇ ਤੇ ਆਪਾਂ ਜਿਹੜਾ ਸਹੀ ਹੋਣਾ ਆ। ਦੂਜੀ ਗੱਲ, ਜਿਹੜੇ ਮਿਲਟਸ ਵਗੈਰਾ ਆ ਨਾ ਵੀ ਕਿੱਥੋਂ ਮਿਲਦੇ ਆ, ਮਿਲਦੇ ਤੇ ਆਨਲਾਈਨ ਆ, ਗਰੋਸਰੀ ਸਟੋਰ ਤੋਂ ਮਿਲ ਜਾਂਦੇ ਆ, ਲੇਕਿਨ ਜਿੱਥੋਂ ਬਿਲਕੁਲ ਸਹੀ ਤਰੀਕੇ ਨਾਲ ਮਿਲਦੇ ਆ ਬਿਨਾਂ ਮਿਲਾਵਟ ਤੋਂ। ਤੇ ਮੇਰੀ ਕੱਲ੍ਹ ਹੀ ਉਹਨਾਂ ਨਾਲ ਗੱਲਬਾਤ ਹੋਈ ਹੈ ਨਾ, ਤੇ ਮੈਂ ਉਹਨਾਂ ਦਾ ਨੰਬਰ ਜਿਹੜਾ ਆਪਣੀ ਵੀਡੀਓ ਦੇ ਸਕਰੀਨ ਦੇ ਉੱਪਰ ਪਾ ਦੂੰਗੀ, ਤੁਸੀਂ ਆਰਡਰ ਕਰਕੇ ਤੇ ਆਰਾਮ ਨਾਲ ਉੱਥੋਂ ਮੰਗਵਾ ਸਕਦੇ ਹੋ ਤੇ ਆਪਣੇ ਖਾਣੇ ਸ਼ੁਰੂ ਕਰੋ। ਬਸ ਖਾਣੇ ਸ਼ੁਰੂ ਕਰੋ ਤੇ ਨਾਲ ਦੀ ਨਾਲ ਰਿਜ਼ਲਟ ਪਾਓ ਇਹਦਾ। 6 ਮਹੀਨੇ ਤੇ ਲਗਾਤਾਰ ਖਾਓ, ਤੁਹਾਨੂੰ ਮਹੀਨੇ ਦੇ ਵਿੱਚ ਹੀ ਜਿਹੜਾ ਇਹਦਾ ਮਤਲਬ ਜਿਹੜਾ ਅਸਰ ਵਾ ਦਿਖਣਾ ਸ਼ੁਰੂ ਹੋ ਜਾਊਗਾ, ਹਨਾ। ਤੇ ਬਾਕੀ ਆਪਣੇ ਚੌਲ ਬਣ ਕੇ ਹੋ ਚੁੱਕੇ ਆ ਰੈਡੀ, ਤੇ ਆਪਾਂ ਹੁਣ ਇਹਨਾਂ ਨੂੰ ਦਹੀਂ ਦੇ ਨਾਲ ਜਿਹੜੇ ਸਰਵ ਕਰਦੇ ਆ ਤੇ ਗੈਸ ਕਰ ਦਿੰਦੇ ਆ ਬੰਦ, ਹਨਾ। ਸੌਖਾ ਜਿਹਾ ਤਰੀਕਾ ਆ। ਤੇ ਹੁਣ ਰਹਿ ਗਿਆ ਕੋਧਰਾ, ਤੇ ਕੋਧਰੇ ਦੀ ਵੀ ਆਪਾਂ ਵੀਡੀਓ ਬਣਾ ਕੇ ਪਾਵਾਂਗੇ। ਪੰਜ ਹੀ ਆ ਅਨਾਜ ਜਿਹੜੇ ਮੇਨ ਆ, ਤੇ ਇਹਨਾਂ ਪੰਜਾਂ ਦਾ ਤੁਸੀਂ ਲਗਾਤਾਰ ਵਾਰੀ-ਵਾਰੀ ਸੇਵਨ ਕਰੋ। ਉਸ ਤੋਂ ਬਾਅਦ 'ਚ ਫਿਰ ਇਹ ਚੀਜ਼ ਆ ਜਾਂਦੀ ਹੌਲੀ ਹੌਲੀ ਕਿ ਹਾਂ ਇਹਨਾਂ ਦੀ ਰੋਟੀ ਬਣਾਉਣੀ ਜਾਂ ਇਹਨਾਂ ਦੇ ਸਨੈਕਸ ਬਣਾਉਣੇ, ਪੂੜੀਆਂ ਬਣਾਉਣੀਆਂ ਜਾਂ ਟਿੱਕੀਆਂ ਬਣਾਉਣੀਆਂ, ਉਹ ਤੇ ਫਿਰ ਬਾਅਦ ਦੀ ਗੱਲ ਆ। ਪਹਿਲਾਂ ਹੌਲੀ ਹੌਲੀ ਖਾਣਾ ਸ਼ੁਰੂ ਕਰੋ। ਮੇਰਾ ਹੁਣ ਮੇਨ ਮਕਸਦ ਇਹੀ ਆ ਕਿ ਜੇ ਭੈਣ ਭਰਾ ਇੰਨਾ ਵਿਸ਼ਵਾਸ ਕਰ ਰਹੇ ਆ ਨਾ, ਤੇ ਮੈਂ ਹੌਲੀ ਹੌਲੀ ਇਹਨਾਂ ਚੀਜ਼ਾਂ ਦੀਆਂ ਹੀ ਚੀਜ਼ਾਂ ਬਣਾ ਬਣਾ ਕੇ ਆਪਣੀ ਵੀਡੀਓ ਜਿਹੜੀ ਬਣਾਇਆ ਕਰੂੰਗੀ ਕਿ ਤੁਹਾਨੂੰ ਸਾਰਿਆਂ ਨੂੰ ਜਿਹੜਾ ਫਾਇਦਾ ਜਿਹੜਾ ਹੁੰਦਾ ਜਾਵੇ। ਤੇ ਮਾਫੀ ਚਾਹੁੰਦੇ ਆ, 2 ਦਿਨ ਵੀਡੀਓ ਨਹੀਂ ਪਾ ਸਕੇ। ਉਹਦੇ ਵਿੱਚ ਵੀ ਮਤਲਬ ਇਹੀ ਚੀਜ਼ ਸੀਗੀ ਕਿ ਸਾਨੂੰ ਥੋੜੀ ਜਿਹੀ ਇਹ ਚੀਜ਼ ਦੀ ਦਿੱਕਤ ਆ ਰਹੀ ਸੀਗੀ ਕਿ ਭੈਣ ਭਰਾਵਾਂ ਨੂੰ ਕਿੱਦਾਂ ਸਮਝਾਇਆ ਜਾ ਸਕੇ, ਹਨਾ। ਤੇ ਸਾਰਿਆਂ ਦਾ ਹੱਲ ਮੈਂ ਇੱਕ ਹੀ ਵਾਰੀ ਨਹੀਂ ਕਰ ਸਕਦੀ, ਬਸ ਜਿਹੜਾ ਮੇਰੇ ਕਹਿਣ ਦੇ ਉੱਪਰ ਵਿਸ਼ਵਾਸ ਕਰਨਗੇ ਤੇ ਜ਼ਰੂਰ ਸਫਲ ਹੋਣਗੇ। ਤਾਂ ਬਾਕੀ ਹੁਣ ਕਰਦੇ ਆ ਸਰਵ। ਤੇ ਵੀਰ ਜੀ ਲਓ ਜੀ, ਚੌਲ ਬਣ ਕੇ ਹੋ ਗਏ ਆ ਰੈਡੀ ਤੇ ਨਾਲ ਦੀ ਨਾਲ ਠੰਡੇ ਹੋ ਗਏ ਆ। ਤੇ ਠੰਡੇ ਹੋਣ ਤੋਂ ਬਾਅਦ ਚ ਜਦੋਂ ਆਪਾਂ 5-7 ਮਿੰਟ ਦਾ ਰੱਖਦੇ ਆ ਨਾ, ਤੇ ਫਿਰ ਇਸ ਤਰ੍ਹਾਂ ਇਹ ਇਕੱਲੇ ਇਕੱਲੇ ਜਾਂਦੇ ਉਹ। ਤੇ ਹੁਣ ਇਹਦਾ ਮਤਲਬ ਕਿ ਸਵਾਦ ਲਿਆ ਜਾਊਗਾ ਪੂਰਾ।
ਦੀਦੀ ਲਾਗੇ ਕਰਕੇ ਕੈਮਰਾ ਦਿਖਾਓ। ਮੇਰੇ ਜਿਹੜੇ ਚਾਹਣ ਵਾਲੇ ਸਬਸਕ੍ਰਾਈਬਰ ਆ, ਵੀਰ ਭਰਾ, ਮਤਲਬ ਜੋ ਵੀ ਕਮੈਂਟ ਕਰਦੇ ਆ ਕਿ ਨਹੀਂ ਦੀਦੀ ਗਲਦੀ ਨਹੀਂ ਆ, ਬਣਦੀ ਨਹੀਂ ਆ, ਪਰ ਵੇਖੋ ਤੁਸੀਂ ਤੁਹਾਡੇ ਸਾਹਮਣੇ ਆ ਚੌਲ ਹੀ ਬਣਾਏ, ਨਮਕੀਨ ਚੌਲ ਹੀ ਆਪਾਂ ਲੱਗਣ ਨਹੀਂ ਡਏ ਦੀਦੀ, ਬਣਾਏ ਨਮਕੀਨ ਚੌਲ ਆ ਹਨਾ।
ਵੇਖੋ। ਵੇਖੋ। ਨਮਕੀਨ ਚੌਲ ਹੀ ਲੱਗਣ ਡਏ ਹਨਾ। ਹੂੰ। ਬਣਾਏ ਨਮਕੀਨ ਚੌਲ ਵਧੀਆ ਵਾ।
ਤੇ ਆਹ ਲਾਗੇ ਕਰਕੇ ਬਿਲਕੁਲ ਦਿਖਾਇਓ, ਕਹਿੰਦੇ ਕਿ ਗਲਦੇ ਨਹੀਂ ਆ।
ਨਹੀਂ ਨਹੀਂ।
ਆਹ ਵੇਖੋ ਤੁਹਾਡੇ ਸਾਹਮਣੇ
ਆ ਵੇਖੋ। ਆ ਵੇਖੋ ਹਾਂ।
ਹਨਾ, ਜੇ ਗਲਦੇ ਆ ਤੇ ਫਿਰ ਹੀ ਮਤਲਬ ਕਿ ਆਪਾਂ ਖਾਣ ਨੂੰ ਜੀ ਕਰਦਾ ਆ।
ਖਾਣ ਨੂੰ ਜੀ ਕਰਦਾ। ਹੂੰ।
ਤੇ ਚਲੋ ਠੀਕ ਹੈ ਜੀ, ਤੁਸੀਂ ਵੀ ਆਪਣੇ ਘਰੇ ਬਣਾਓ, ਬਣਾ ਕੇ ਤੇ ਲਓ ਇਹਦਾ ਮਤਲਬ ਪੂਰਾ ਫਾਇਦਾ।
ਹਾਂ।
ਤੇ ਆਪਾਂ ਨਾਲ ਦੀ ਨਾਲ ਜਿਹੜਾ ਆ ਹੁਣ ਵੀਰ ਜੀ ਨੂੰ ਖਿਲਾਈਏ ਤੇ ਆਪ ਵੀ ਖਾਈਏ।
ਹਾਂ।
ਤੇ ਸਾਰੇ ਭੈਣ ਭਰਾ ਜਿਹੜੇ ਆ ਨਾ ਖਾਣਾ ਸ਼ੁਰੂ ਕਰੋ, ਉਸ ਤੋਂ ਬਾਅਦ 'ਚ ਫਿਰ ਆਪਾਂ ਸਵਾਲਾਂ ਦੇ ਜਵਾਬ ਜਿਹੜੇ ਆ ਮਤਲਬ ਵੇਖਾਂਗੇ।
ਮੇਰੇ ਮੂੰਹ 'ਚ ਪਾਣੀ।
ਪਹਿਲਾਂ ਖਾਣਾ ਜ਼ਰੂਰ ਸ਼ੁਰੂ ਕਰੋ ਲੈ ਕੇ ਖਰੀਦ ਕੇ, ਤੇ ਉਸ ਤੋਂ ਬਾਅਦ 'ਚ ਦੀਆਂ ਗੱਲਾਂ ਬਾਅਦ 'ਚ ਕਰਾਂਗੇ।
ਹਾਂ। ਇਹ ਆ ਵੇਖ ਕੇ ਥਾਲੀ ਮੇਰੇ ਮੂੰਹ 'ਚ ਵੀ ਪਾਣੀ ਆ ਗਿਆ ਜੀ।
ਪਾਣੀ ਤੇ ਚੱਲ ਦੀਦੀ ਹੈ ਹੀ ਹੈ ਆ, ਜਿਹੜੇ ਫਾਇਦੇ ਆ ਉਹ ਜ਼ਿਆਦਾ ਆ ਹਨਾ।
ਜ਼ਿਆਦਾ ਵਾ ਹਾਂ ਚਲੋ।
ਤੇ ਵਲੌਗ ਦਾ ਕਰਦੇ ਐਂਡ, ਤੇ ਸਾਰੇ ਖੁਸ਼ ਰਹੋ।
ਹਾਂ। ਹਾਂ।